ਨਹੀਂ ਨਹੀਂ ਨਹੀਂ। ਲਓ ਜੀ, ਦੁੱਧੀਆ ਚਲਾ ਗਿਆ। ਦੁੱਧੀਆ, ਜਿੰਦੇ ਰਹੇ ਤੇ ਜ਼ਰੂਰ ਮਿਲਾਂਗੇ ਕੱਲ ਨੂੰ, ਹੈਂ, ਇਨਸ਼ਾਅੱਲਾ।
ਆ ਵੇਖ ਕਿੱਥੇ ਕਿੱਥੇ ਲਾਏ ਕਿੱਥੇ?
ਜਾਓ ਜੀ। ਪਤਾ ਨਹੀਂ ਚਾਚਾ ਹੁਣ ਕੀ ਜੁਗਾੜ ਲਾਈ ਜਾਂਦਾ। ਭਾਜੀ ਚਲੀਏ ਹੁਣ, ਤੁਹਾਡੇ ਤੋਂ ਲਿੰਬਣੀ ਹੈ ਕੋਈ ਨਹੀਂ। ਥੋੜਾ ਥੋੜਾ ਜ਼ੂਮ ਹੀ ਕਰ ਦੇ। ਚਾਚਾ ਪਾਰ ਵੀ ਜਾਂਦਾ ਯਾਰ, ਗਾਰਾ ਪਾਰ ਵੀ ਜਾਂਦਾ।
ਹੈਂ? ਉਹ ਪਾਰ ਪਤਾ ਕਿਹੜਾ ਜਿਹੜਾ ਰੋੜਾ ਹੈ ਨਾ, ਉਹ ਸਲਿੱਪ ਹੁੰਦਾ ਹੁੰਦਾ ਉੱਧਰ ਚਲਾ ਜਾਂਦਾ।
ਹੂੰ ਹੂੰ
ਤੂੜੀ ਨਾਲ ਵੇਖੀ ਜਾਂਦੀ, ਉਹ ਗੇਂਦ ਬਣ ਜਾਂਦਾ।
ਆਹੋ। ਚਾਚਾ ਉਹ ਤਾਂ ਮੈਨੂੰ ਆਣਾ ਤੇਰੀ ਮਿੱਟੀ ਕੱਚੀ ਹੋ ਹੈ, ਮੈਂ ਤਾਂ ਲੱਗਾ ਹੀ ਉਹ
ਆ ਚੱਲ ਅੱਛਾ ਯਾਰ, ਗਲਤੀ ਹੋ ਗਈ ਸਾਡੀ, ਅਸੀਂ ਆ ਕੇ ਬੈਠੇ ਤੇ ਗਲਤੀ ਆਵੇ, ਮਾਫੀ ਕਰ ਲੈ।
ਨਹੀਂ, ਮਿੱਟੀ ਆਈ ਐਵੇਂ ਦੀ।
ਹਾਂਜੀ।
ਠੀਕ ਜੀ।
ਗੱਲ ਤਾਂ ਤੈਨੂੰ ਮੈਂ ਵੀ ਸੁਣਾ ਦੇਣੀ ਆਈ, ਪਿਓ ਭੋਲਾ ਹੋ। ਉਹ ਮੈਂ ਅੰਦਰ ਬੈਠਾ ਹੋਇਆ ਸੀ ਜਿਸ ਵੇਲੇ ਮੈਨੂੰ ਅਹ, ਸੁਨੇਹਾ ਆਇਆ ਕਿ ਜਾ ਲੈ ਕੇ ਆ।
ਯਾਰ ਤੁਹਾਨੂੰ ਇਹ ਤਾਂ ਪਤਾ ਵੀ ਆਪਾਂ ਆਪ ਹੀ ਇੱਕ ਦੂਜੇ ਨੂੰ ਆਖਿਆ ਵੇਖੇ, ਇੱਕ ਦੂਜੇ ਦੇ ਮੂੰਹ ਬੰਦੇ। ਉਹ ਸਰਾਰਾਂ ਦਾ ਬਰਾਰ ਨੂੰ ਸੱਦੋ, ਬਰਾਰ ਆਂਦਾ ਸਰਾਰ ਨੂੰ ਸੱਦੋ, ਸਰਾਰ ਆਂਦਾ ਚਾਚੇ ਨੂੰ ਸੱਦੋ।
ਮੈਂ ਆਖਿਆ ਮੈਂ ਆਖਿਆ ਨਹੀਂ, ਮੈਂ ਤੂੰ ਆਖਿਆ ਚਲੋ ਚੱਲੀਏ, ਮੈਂ ਕਿਹਾ ਚੱਲ ਤੁਰੋ। ਯਾਰ ਮੈਂ ਨਾ ਇੱਧਰ
ਤੇ ਮੈਨੂੰ ਅੱਧੂ ਆਰਡਰ ਹੋ ਗਿਆ ਵੀ ਮੈਂ ਟੈਂਕੀ ਲਾਇਆ, ਟੈਂਕੀ ਲੈਂਦੀ, ਇਹਨੂੰ ਆਵਾਜ਼ ਮਾਰੀ ਵੀ ਆਵੀਂ ਅੱਗੂ ਫੜੀ,
ਅੱਗੋਂ ਫਿਰ।
ਵੀ ਉਹ ਕੰਮ ਅੱਗੂ ਫੜੀ।
ਅੱਛਾ, ਉਹ ਉਸ ਵੇਲੇ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਦੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਜੀ ਨੂੰ ਆਖਦੇ ਆ, ਆਪਾਂ ਕਰਦੇ ਹਾਂ ਨਵਾਂ ਵਲੌਗ ਸ਼ੁਰੂ ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਸਾਡੀ ਮੱਝ ਡਿੱਗ ਪਈ ਹੌਦੀ 'ਚ। ਨਾ ਮਾਰੀ ਜਾਓ ਯਾਰ, ਪਾਗਲ ਹੈ ਤੂੰ ਹੈਂ?
ਵੱਧੀ ਚ ਬਾਈ ਮੱਝ ਨੇ, ਬਾਈ ਮੱਝ ਨੇ ਟੱਕਰ ਮਾਰੀ, ਉਹਦੇ ਵਿੱਚ ਹੀ ਡਿੱਗੀ।
ਲਓ ਜੀ, ਮੱਝ ਸਾਡੀ ਅੱਜ ਡਿੱਗ ਪਈ ਵਿੱਚ।
ਟੱਕਰ ਮਾਰੀ ਬਾਈ।
ਯਾਰ ਨਾ ਮਾਰੋ, ਨਹੀਂ ਨਿਕਲਣੀ ਐਵੇਂ।
ਇੱਟਾਂ ਰੱਖੀਆਂ ਸੀ।
ਹਾਂ,
ਆ ਨੁੱਕਰ ਆ ਰਹੀ ਜਿੱਥੇ ਇੱਥੇ।
ਸਕੂਨ ਕਰੋ, ਸਕੂਨ। ਲਓ ਜੀ, ਇਹਨੂੰ ਕੋਈ ਲਾਉਂਦੇ ਆਪਾਂ ਜੁਗਾੜ। ਤੇ ਉਧਰ ਮੌਸਮ ਵੀ ਆਪਣਾ ਹੋ ਗਿਆ ਖਰਾਬ, ਹਰ ਪਾਸੇ ਬੱਦਲ ਹੀ ਬੱਦਲ ਹੋਇਆ ਪਿਆ, ਕਣਕਾਂ ਹਲੇ ਵਿੱਚ ਪਈਆਂ ਨੇ। ਤੇ ਇਹਨੂੰ ਕੋਈ ਲਾਉਂਦੇ ਆ ਜੁਗਾੜ ਇਹਨੂੰ ਕੱਢਣ ਦਾ, ਤੇ ਜਲਦੀ ਜਲਦੀ ਇਹਨੂੰ ਕੱਢ ਲਈਏ ਕਿਉਂਕਿ ਬਾਰਿਸ਼ ਆ ਜਾਣੀ ਆ। ਪਾਣੀ ਵੀ ਸਾਰਾ ਗੰਦਾ ਕਰਤਾ, ਪਾਣੀ ਇਹੋ ਹੀ ਉਹਨਾਂ ਪੀਣ ਵਾਸਤੇ ਹੈਗਾ ਮੱਝਾਂ ਦੇ, ਤੇ ਜਿਹੜਾ ਸਾਰਾ ਖਰਾਬ ਹੋ ਗਿਆ। ਚਲੋ
ਨਹੀਂ, ਇੱਟਾਂ ਥੋੜੀਆਂ ਨੇ ਲਾਈ।
ਆ ਯਾਰ, ਆਹ ਸਾਰੀਆਂ ਇੱਟਾਂ ਢਿੱਗ ਚੜਿਆ ਪਿਆ।
ਪਰ ਨੁੱਕਰ ਜਾਵੇ ਸਹੀ।
ਇੱਟਾਂ ਤਾਂ ਹੋਵੇ ਨਾ, ਉੱਤਾਂ ਦਿਸਦੀਆਂ ਪਈਆਂ ਨੇ।
ਆ ਵੇ ਇੱਟਾਂ ਤਾਂ ਆ ਪਈਆਂ ਨੇ। ਸਾਫਾ ਬੰਨ ਪਾ, ਸਾਫਾ ਬੰਨ।
ਆਹੋ,
ਹਾਂ।
ਅਦੂ ਕਾਈ ਇੰਨਾ ਇੰਨਾ ਹੀ ਤੈਨੂੰ ਆਉਣਾ ਹੀ।
ਲੈ ਮਾਮਾ ਕੱਢ ਹੁਣ।
ਸਾਫਾ ਬੰਨ।
ਉੱਠ।
ਪੀਲੀ ਆਵਾਜ਼ ਦੇ ਓਏ।
ਇਹ ਕੋਤੀ ਦਾ ਕੁੱਤਾ ਹੈ।
ਵੇਖ ਲੈ, ਇੰਜ ਚ ਕਰਦੀ ਏ।
ਅੱਲਾ ਇੰਜ ਆਂਦੀ ਵੀ ਉਹਦਾ ਪੈਰ ਨਹੀਂ ਰੱਖਦੀ।
ਅਸੀਂ ਵੀ ਆਖਿਆ ਵੀ ਚੱਲ ਤੂੰ ਬੱਚਾ ਸਾਫ਼ ਕਰ ਹੀ ਲਵੇ।
ਹੂੰ ਮਾਮੂ ਵੜ ਗਿਆ ਵਿੱਚ ਹੁਣ।
ਤੂੰ ਪਾਲੀ ਵੇਰ ਵੜਦਾ ਪਿਆ ਨਾ।
ਨਹੀਂ ਨਹੀਂ ਨਹੀਂ,
ਪੁੜੇ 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 ਕੇ ਕੱਲਿਆਂ ਦੀ ਆਪਾਂ ਆਗਾ ਚੁੱਕਣਾ ਹੈ।
ਨਿਕਲ ਸਕਦੀ ਹੈ।
ਨਹੀਂ ਨਹੀਂ, ਅਸਲ ਨਾ ਇੱਟਾਂ ਥੋੜੀਆਂ, ਤੁਸੀਂ ਮੰਨਦੇ ਨਹੀਂ ਪਏ।
ਆਹ ਪਰਲੇ ਗਾਲੇ ਥਣੀ ਨੇ ਕਰ ਲਈਏ, ਜਿਵੇਂ ਭੜਕਾਂਦਾ ਪਿਆ।
ਇਹ ਗੱਲ ਭਾਈ,
ਚਲੋ ਜੇ ਉਦੋਂ ਭੜਕੇਗਾ ਜਾ ਆਪਾਂ ਵੇਖਾਂ।
ਦੋ ਰੇੜੀਆਂ ਸੁੱਟੀਆਂ, ਦੋ ਰੇੜੀਆਂ ਤੇ ਇੱਕ ਸੁੱਟੀ ਸੀ ਤੇ ਆ ਜਾਂਦੀ ਸੀ। ਇਹਨੇ ਤੇ ਬੁੜਕਣਾ ਤੇ ਬਾਹਰ ਆਉਣਾ ਚਾਹੀਦਾ। ਅਗਮ ਪੱਟ ਲਗਾ ਕੁੜੀ ਹਵੀ ਆ। ਇਹਦੀ ਲ- ਲੱਤ ਚੁੱਕੋ। ਇੱਕ ਲੱਤ ਸਿਰਫ ਅਗਲੀ ਲੱਤ ਨੂੰ।
ਇਹ ਇੱਟਾਂ ਥੋੜ੍ਹੀਆਂ ਹੋਰ ਜੋੜ ਵਿੱਚ ਨਿਕਲ ਉਹਦੇ ਪੈਰ ਰੱਖ ਕੇ ਅਗਲਾ ਪੈਰ ਰੱਖ, ਆਪੇ ਚੁੱਕੇ ਫੇਰ ਦੇ।
ਹਾਂ।
ਨਹੀਂ ਨਹੀਂ, ਇਹ- ਇਹ- ਇੱਕ ਹੀ ਚਾਹੀਦਾ ਵੀ ਇੱਕ ਲੱਤ ਦੇ ਬਾਹਰ ਆ ਜਾਵੇ ਨਾ ਤੇ।
ਅਲੀ ਕਿੱਥੇ ਗਿਆ ਅਲੀ?
ਯਾਰ ਨਹੀਂ ਮਲਕ, ਲੱਤ ਚੁੱਕਦੇ ਆ।
ਮੈਂ ਜ਼ੋਰ ਨਹੀਂ ਲਾਉਣਾ। ਆਹ ਪੈ ਗਿਆ, ਕੁਝ ਪੈ ਗਿਆ।
ਆ ਬਸ ਛਾਲ ਮਾਰ।
ਹੁਣ ਸਹੀ ਪਿਆ।
ਹਾਂ, ਤੇ
ਆਏ ਔਰਨ ਕੱਢਣਾ। ਇਧਰ ਕੱਢ, ਇਹਨੂੰ ਇਹਨੂੰ ਇਹਨੂੰ। ਇੱਥੇ ਇੱਥੇ ਸਿੱਧਾ ਚੁੱਕ।
ਸੋਟਾ ਇਹ ਜੇ ਸਾਰ ਨਹੀਂ ਮੰਨਦੀ ਪਈ, ਸੋਟਾ ਨੂੰ ਕੀ ਮੰਨਣਾ?
ਇੱਟਾਂ ਨੂੰ ਮੰਨਿਓ ਪੀਂਦੇ ਨੂੰ
ਚੱਲ ਚੱਲ, ਹੁਣ ਲਾ।
ਸਿੱਧੀ ਸਿੱਧੀ ਹੋ ਵੀ ਲਾ।
ਉਹਨੂੰ ਲਾ ਮਗਰ।
ਜਾਗ ਗਈ, ਜਾਗ ਗਈ ਹੁਣ, ਜਾਗ
ਹੁਣ ਚਾਬੀ ਨੂੰ ਨਹੀਂ ਮੰਨਦੀ ਪਈ। ਹਲੋ
ਨਹੀਂ ਜਗਦੀ, ਨਹੀਂ
ਗਈ,
ਓਏ, ਹਲੋ ਓਏ,
ਜਗਦੀ, ਨਹੀਂ ਜਗਦੀ,
ਜਾਗ ਗਈ,
ਇੱਥੇ ਕਾ ਰੱਖ ਇੱਥੇ।
ਨਹੀਂ ਜਗਦੀ।
ਜਾਗ ਗਈ, ਜਾਗ ਗਈ,
ਨਹੀਂ ਆਖਾ ਕਿੱਥਾ ਪਾਸਾ ਕਿੱਥਾ।
ਲੰਮੇ ਹੋ ਜਾਂਦੀ ਸੀ।
ਜਾਗ ਗਈ।
ਹੁਣ ਮੇਰੀ ਗੱਲ ਸੁਣੋ, ਇਹ ਗੋਠ ਦੇ ਵਿੱਚ ਇੱਟਾਂ ਚਟਣੀਆਂ ਛੱਡਣੀਆਂ ਸਾੜ ਲਓ ਇੱਥੇ ਚੜਨਾ।
ਇੱਟਾਂ ਵਿੱਚ ਵਾਧੂ ਪਈਆਂ, ਮੱਝ ਪਰਾਂ ਲੈ ਗਈ।
ਔਰ ਇੰਜ ਕਰੋ ਫਿਰ, ਆ ਆ ਜਿਹੜੀ ਜਗ੍ਹਾ ਨਾ ਆ ਪੌੜੀ ਪਟੋ ਲਿਆ।
ਹੋਰ ਇੱਟ ਨਹੀਂ
ਕਨਾਲਾ।
ਮੈਨੂੰ ਵਿੱਚ ਆ ਇੱਟਾਂ ਤੁਸੀਂ ਲੋੜ ਉੱਤੇ।
ਆ ਕਈ ਫੜ ਲਈ।
ਆ ਜਾ ਅਲੀ ਨੂੰ ਉਠਾ ਅਲੀ।
ਲਓ ਜੀ, ਟਾਈਮ ਹੋ ਗਿਆ ਸਾਡਾ ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਹਾਂ। ਦੁਪਹਿਰੇ ਦੋ ਵਜੇ ਵਾਲੇ ਨੇ ਤੇ ਇਹਨਾਂ ਨੂੰ ਪਾਣੀ ਪੂਣੀ ਡਾਹ ਕੇ ਤੇ ਮੁੜ ਕੇ ਲਾਉਂਦੇ ਆਪਾਂ ਚਵਾਈ। ਚਾਚੇ ਨੇ ਪੱਠੇ ਪੁੱਠੇ ਪਾਉਣ।
ਇਹ ਤੇ ਯਾਰ ਤੂੰ ਗੜਬੀ ਪਾਉਂਦਾ ਪਾਣੀ ਲਾ।
ਕੀ ਆਣਾ ਟੀਟੂ ਨੂੰ ਯਾਰ, ਨਾ ਕਰੋ।
ਸਾਫ਼ ਹੋ ਜਾਣਾ ਹੈ।
ਲਓ ਜੀ, ਦੁੱਧੀ ਚਲਾ ਗਿਆ। ਦੁੱਧੀਆ ਜਿੰਦੇ ਰਹੇ ਤੇ ਜ਼ਰੂਰ ਮਿਲਾਂਗੇ ਕੱਲ ਨੂੰ, ਹੈਂ, ਇਨਸ਼ਾਅੱਲਾ।
ਆ ਵੇਖ ਲਿਓ ਕਿੱਥੇ ਕਿੱਥੇ ਲਾਏ ਕਿੱਥੇ।
ਜਾਓ ਜੀ। ਪਤਾ ਨਹੀਂ ਚਾਚਾ ਹੁਣ ਕੀ ਜੁਗਾੜ ਲਾਈ ਜਾਂਦਾ। ਭਾਜੀ ਚਲੀਏ ਹੁਣ, ਧੜ ਸੁੜ ਲਿੰਬਣੀ ਹੈ ਕੋਈ ਨਹੀਂ ਹੈ।
ਅੱਜ ਤਾਂ ਬੜੀ ਵੱਡੀ ਤਾਣੇ।
ਟੀਮ ਆਪਣੀ ਪੂਰੀ ਹੈ, ਧੜ ਬਹੁਤ ਮਾਸ਼ਾਅੱਲਾ ਬਹੁਤ ਵੱਡੀ ਹੈ, ਬਹੁਤ ਵੱਡੀ ਧੜ ਆਪਣੀ ਹੈ।
ਛੇਲੇ ਕੋਈ ਨਹੀਂ ਆਉਣਾ ਨੇ, ਛੇਲੇ ਕੋਈ ਨਹੀਂ ਆਉਣਾ ਨੇ ਤੇ ਆਪਦਾ ਹਮਲਾ ਕਰੋ।
ਹਾਂਜੀ, ਆਪਦੇ ਹੱਥੇ ਪੈਰੇ ਹੋਈ ਹੈ। ਚਲੋ ਜੀ, ਚੱਲਦੇ ਆ ਧੜ ਤੇ, ਨਾਲ ਲਿਪਦੇ ਆ ਧੜ ਤੇ ਨਾਲ ਤੁਹਾਡੇ ਨਾਲ ਵਲੋਗ ਸਾਂਝਾ ਕਰਦੇ ਆ ਉੱਥੇ ਜਾ ਕੇ।
ਥੋੜਾ ਥੋੜਾ ਜ਼ੂਮ ਹੀ ਕਰ ਦੇ। ਚਾਚਾ ਬਾਹਰ ਵੀ ਜਾਂਦਾ ਯਾਰ, ਗਾਰਾ ਬਾਹਰ ਵੀ ਜਾਂਦਾ ਈ।
ਹੈਂ, ਉਹ ਪਾਰ ਪਤਾ ਕਿਹੜਾ ਜਿਹੜਾ ਰੋੜਾ ਹੈ ਨਾ, ਉਹ ਸਲਿੱਪ ਹੁੰਦਾ ਹੁੰਦਾ ਉੱਧਰ ਚਲਾ ਜਾਂਦਾ, ਤੂੜੀ ਨਾਲ ਵੇਚੀ ਜਾਂਦੀ, ਉਹ ਗੇਂਦ ਬਣ ਜਾਂਦਾ।
ਹੂੰ ਹੂੰ ਆਹੋ ਚਾਚਾ, ਤੂੰ ਤਾਂ ਮੈਨੂੰ ਆਣਾ ਤੇਰੀ ਮਿੱਟੀ ਕੱਚੀ ਹੋ ਹੈ, ਮੈਂ ਤਾਂ ਲੱਗਾ ਹੀ ਉਹ
ਆ ਚੱਲ ਅੱਛਾ ਯਾਰ, ਗਲਤੀ ਹੋ ਗਈ ਸਾਡੀ, ਅਸੀਂ ਆ ਕੇ ਬੈਠੇ ਤੇ ਗਲਤੀ ਆਵੇ, ਮਾਫੀ ਕਰ ਲੈ।
ਨਹੀਂ, ਮਿੱਟੀ ਆਈ ਐਵੇਂ ਦੀ। ਹਾਂਜੀ।
ਠੀਕ ਜੀ।
ਚੱਲ ਫਿਰ ਤੈਨੂੰ ਮੈਂ ਵੀ ਸੁਣਾ ਦੇਣੀ ਆ, ਪਿਓ ਕੋਲ ਆ। ਉਹ ਮੈਂ ਅੰਦਰ ਬੈਠਾ ਹੋਇਆ ਸੀ ਜਿਸ ਵੇਲੇ ਮੈਨੂੰ ਅਹ, ਸੁਨੇਹਾ ਆਇਆ ਕਿ ਜਾ ਲੈ ਕੇ ਆ।
ਯਾਰ ਤੁਹਾਨੂੰ ਇਹ ਤਾਂ ਪਤਾ ਨਹੀਂ ਆਪਾਂ ਆਪ ਨਹੀਂ ਇੱਕ ਦੂਜੇ ਨੂੰ ਆਖਿਆ ਵੇਖੇ, ਇੱਕ ਦੂਜੇ ਦੇ ਮੂੰਹ ਬੰਦੇ। ਉਹ ਸਰਾਰਾਂ ਦਾ ਬਰਾਰ ਨੂੰ ਸੱਦੋ, ਬਰਾਰਾਂ ਦਾ ਸਰਾਰ ਨੂੰ ਸੱਦੋ, ਸਰਾਰਾਂ ਦਾ ਚਾਚੇ ਨੂੰ ਸੱਦੋ।
ਮੈਂ ਆਖਿਆ ਮੈਂ ਆਖਿਆ ਨਹੀਂ, ਮੈਂ ਤੂੰ ਆਖਿਆ ਚਲੋ ਚੱਲੀਏ, ਮੈਂ ਕਿਹਾ ਚੱਲ ਤੁਰੋ।
ਯਾਰ ਮੈਂ ਨਾ ਇੱਧਰ
ਤੇ ਮੈਨੂੰ ਅੱਧੂ ਆਰਡਰ ਹੋ ਗਿਆ ਵੀ ਮੈਂ ਟੈਂਕੀ ਲਾਇਆ, ਟੈਂਕੀ ਲੈਂਦੀ, ਇਹਨੂੰ ਆਵਾਜ਼ ਮਾਰੀ ਵੀ ਆਵੀਂ ਆ ਤੂੰ ਫੜੀ ਵੀ ਉਹ ਕੰਮ ਤੂੰ ਫੜੀ।
ਅੱਛਾ, ਉਹ ਉਸ ਵੇਲੇ ਹੋ ਗਿਆ, ਚਾਹ ਪੀਤੀ, ਚਾਹ ਪੀ ਮਸਾਲੀਆਂ ਚਾਹੀਦੀਆਂ ਨੇ।
ਤੇ ਮੈਂ ਇੱਥੇ ਆ ਗਿਆ ਤੇ ਉਹ ਪਿਆਂਦਾ ਸੀ, ਚਾਚਾ ਚਾਹ ਪੀਣੀ ਆਈ, ਚਾਹ ਲਿਆਵਾਂ? ਵੀ ਮੈਂ ਤੇਰੇ ਵਾਸਤੇ ਮਖੌਲ ਬਣ ਜਾਨਾ ਗਾ, ਨਾਲੇ ਚਾਚਾ ਤੇ ਨਾਲੇ ਚੂੰਡੀਆਂ।
ਯਾਰ ਕਿ ਲਾਡਾ ਲਾਡਾ ਚਾਚਾ ਰੱਖਿਆ ਹੈ, ਲਾਡਾ ਤੇ ਚਾਚਾ ਰੱਖਿਆ।
ਚਲੋ ਚਾਚੇ ਨਾਲ ਲਾਡ ਕਰ ਲਵੋ, ਆ ਲੱਗਦੀ ਪਈ ਜੰਗ ਮੋਜਾ ਅਸਲ ਤੁਹਾਡੇ ਲਾਡ ਪੂਰੇ।
ਚਲੋ ਜੋ ਵੀ ਆ, ਜੰਗ ਲੱਗੀ ਫਿਰ ਕੰਡ ਤੇ।
ਛੱਡੀ ਤੇ ਸ਼ਾਲਾ ਇੱਕ ਵੀ ਨਾ ਦੁਨੀਆ ਤੇ ਰਵੇ, ਸਾਰੇ ਲੱਗ ਜਾਵਣ। ਜਿੱਡੀਆਂ ਨੇ ਨੀਤਾਂ ਚੰਗੀਆਂ ਵੀ ਬੱਚੇ ਨੂੰ ਜਦ ਇੱਥੇ ਦੱਸੀ ਜਾ, ਮੇਰੀ ਆਸ ਨਾ ਰੱਖਿਆ ਹੈ ਬਈ।
ਹਾਂਜੀ, ਕੋਈ ਬੰਦਾ ਆਦਾ ਬੰਦੋਬਸਤ ਕਰਦਾ।
ਆ ਬਾ ਤੇਰੇ ਮੂੰਹ ਤੇ ਨਾ ਦੇਂਦੇ।
ਹਾਂ।
ਉਹ ਨਾ ਮੱਝੀ ਪੇ ਤੇ ਨਾ ਵੇਖ ਵੇਖ ਕੇ ਉਹ ਬਸ ਕਰ, ਇੱਥੇ ਨਾ ਸੁੱਟ, ਮੱਥਾ ਪਾੜ ਦੇ। ਉਹ ਬਾਤ ਨਾ ਉਹਦਾ ਮੂੰਹ ਵੇਂਦੇ ਨਾ ਆਂਦੇ, ਖਿੱਲਾ ਨਹੀਂ ਆਉਂਦਾ ਪਿਆ।
ਅਸੀਂ ਆਖਿਆ ਉਹਨੇ ਫੋਰ ਬਾਈ ਫੋਰ ਖੋਤੀ ਤੇ ਉੜਦਾ ਹੀ ਆਉਣਾ।
ਉਹਨੇ ਨਾਲ ਆਖਿਆ ਕਿ ਮੈਂ ਆਉਣਾ ਪੱਠੇ ਵੱਢਣ।
ਲੱਗੇ ਰਹੋ, ਅੱਜ ਵੱਢ ਲਓ ਪੱਠੇ ਸਾਰੇ।
ਚੰਗੀ ਯਾਰ, ਤੁਸੀਂ ਨਹੀਂ ਕਰਦੇ ਪਏ ਨੇ ਵੈਸੇ।
ਕੋਈ ਗੱਲ ਨੀ, ਮੁੜ ਕੇ ਧੜਾਂ ਨਹੀਂ ਲੱਗਣੀਆਂ। ਜੇ ਕਿਸੇ ਆਖਿਆ ਨਾ ਧੜ ਲੰਬਾ ਦਿੰਦਾ ਤੂੰ ਬੁਰਾ ਬੰਦਾ ਕੋਈ ਨਹੀਂ। ਹੁਣ ਭਾਵੇਂ ਆਉਣ ਜਾਂ ਨਾ ਆਉਣ।
ਨਹੀਂ ਆ ਤੇ ਮੁੜ ਤਾਂ ਜਾਣਾ ਪਾਉਣਾ।
ਆ ਕੋਈ ਨਹੀਂ, ਵਾਰੀ ਵੱਢ ਲਵਾਂ।
ਜਿਵੇਂ ਇਹ ਸ਼ਰੀਫ ਫਸਿਆ ਮੈਨੇ ਇੰਜ ਲੱਤ ਰੱਖ ਕੇ ਸ਼ਰੀਫ ਦੇ ਸਾਹਮਣੇ ਭਵੀ ਜਾਂਦਾ ਏ ਆਈ ਆਈ।
ਇੰਜ ਅਸੀਂ ਲੋਕ ਭੁੱਲ ਜਾਂਦੇ ਹਾਂ, ਅਸੀਂ ਲੋਕ ਭੁੱਲ ਜਾਂਦੇ ਹਾਂ।
ਹੁੰਦਾ ਤਾਂ ਪਿਆ।
ਆਇਓ ਉਹਨਾਂ ਨੂੰ ਕਹਿ ਦਾ ਕਿਹੜਾ ਵੀ ਉਹਨਾਂ ਆਪਾਂ ਨੂੰ ਕਿਹੜੀ ਵੰਗਾਰ ਪਾਈਏ।
ਆਪਾਂ ਤਾਂ ਮੈਂ ਦਾੜੀ ਤੇ ਗਏ ਹਾਂ। ਪਰ ਫਿਰ ਵੀ ਬੰਦੇ ਨੂੰ ਤੁਰਨਾ ਚਾਹੀਦਾ ਯਾਰ ਨਾਲ।
ਆਜੋ ਆਜੋ ਭਾਈ, ਕੀ ਹੋਗਾ?
ਅਗਰ ਇੱਕ ਬੰਦਾ ਤੁਰਦਾ ਨਾਲ ਦੇ ਨਾਲ ਤੁਰਨਾ ਚਾਹੀਦਾ।
ਅੱਗੇ ਮੈਂ ਬੰਦਾ ਬੋਤਲ ਲੈ ਕਿੱਲਾ ਨੂੰ ਗੱਲਾਂ ਲੈਣ ਸੁੱਖੂ ਨਹੀਂ ਆਉਂਦਾ ਇਹ। ਲਾ ਕਿੱਲਾ ਲੈਣ ਸੋਖੀ ਪੈਂਦਾ ਡਿੱਗੇ।
ਕੀ ਖਲੋ ਕੇ ਵੇਖੀ ਜਾਣ ਡਿਆ ਏ? ਮੇਰੇ ਵਾਲਾ ਧੜ ਕਿੱਡੀ ਲੰਮੀ ਅੱਜ ਹੈਂ।
ਲਓ ਜੀ, ਧੜ ਲਿੰਬ ਕੇ ਆਪਾਂ ਹੋ ਗਏ ਆ ਵਿਹਲੇ। ਚਾਚਾ ਬਸ ਸਾਈਡਾਂ ਤੇ ਲਾਉਂਦੇ ਆ ਤੇ ਸ਼ਾਮ ਹੋ ਗਈ ਆ, ਸੂਰਜ ਵੀ ਗਰੂਬ ਹੋ ਗਿਆ ਤੇ ਕੰਮ ਅੱਲਾ ਖੈਰ ਕੀਤੀ ਨਿਬੜ ਗਿਆ।
ਵੀ ਨਿਬੜ ਜਾਵੇ ਇਤਲਾ ਵੀ।
ਤੇ ਵਲੋਗ ਤੁਹਾਨੂੰ ਕਿੱਦਾਂ ਲੱਗਿਆ, ਕਰਦੇ ਆਪਾਂ ਇੱਥੇ ਵਲੋਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।